ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਚੱਲੇ ਆ ਦੁਬਈ ਤੇ ਏਅਰਪੋਰਟ ਤੇ ਪਹੁੰਚ ਗਏ ਹਾਂ ਚੰਡੀਗੜ੍ਹ ਵਾਲੇ ਤੇ, ਤੁਹਾਨੂੰ ਦਿਖਾਉਂਦੇ ਆ। ਤਾਜ।
कहाँ जा रहे?
ਦੁਬਈ, ਅਬੂ ਅਬੂ ਧਾਬੀ।
अबू अबू धाबी गए। क्या नाम है?
ਗੁਰਜਿੰਦਰ ਸਿੰਘ।
गुरजिंदर सिंह है मैडम नाम?
ਸ਼ਰਨਪ੍ਰੀਤ ਕੌਰ ਜੀ। ਗੁਰਜਿੰਦਰ, ਗੁਰਜਿੰਦਰ।
मैं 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 मैं
ਜੀ ਜੀ। ਤਾਜ, ਕਿਦਾਂ, ਠੀਕ ਹੈ?
ਇੱਦਾਂ ਕਹੀਦਾ ਹੁੰਦਾ ਵਾ। ਇੱਦਾਂ ਕਹੀਦਾ ਹੁੰਦਾ।
ਚਲੋ, ਇੱਕ ਨੂੰ ਫੜਨਾ ਕਾਰ ਤੋਂ, ਚਲ ਹਾਂ, ਫੜ ਲਾ ਤੂੰ। ਚਲੋ।
ਉਹਦੇ ਉੱਤੇ ਚੜਨਾ ਵਾ। ਉਹਦੇ ਤੇ ਕੀ ਕਰਨੀ ਹੁੰਦੀ ਆ?
ਹੁਣ ਆਪਣਾ ਲੱਭਣੀ ਹੈ ਫਲਾਈਟ, ਇੰਡੀਗੋ ਫਲਾਈਟ।
ਮੇਰੇ ਕੋਲ ਇਦਾਂ ਨਹੀਂ ਹੋਇਆ।
ਆਓ ਇੰਡੀਗੋ, ਆ ਜਾਓ, ਬੋਰਡਿੰਗ ਕਰ ਲਓ। ਇੰਡੀਗੋ, ਅਬੂ ਧਾਬੀ ਆ ਜਾਓ। ਤੇ ਹੁਣ ਅਸੀਂ ਬੋਰਡਿੰਗ ਕਰਾਉਣ ਲੱਗੇ ਹਾਂ ਤੇ ਬੋਰਡਿੰਗ ਕਰਾ ਕੇ ਫਿਰ ਬਣਾਉਂਦੇ ਹਾਂ ਵੀਡੀਓ ਤੇ ਤੁਹਾਨੂੰ ਦੱਸਦੇ ਹਾਂ ਸਾਡਾ ਐਕਸਪੀਰੀਅੰਸ। ਹਾਂਜੀ, ਤੇ ਦੋਸਤੋ, ਬੋਰਡਿੰਗ ਕਾਰਡ ਸਾਨੂੰ ਮਿਲ ਗਏ ਨੇ ਤਿੰਨੇ ਤੇ ਚੱਲੇ ਆ। ਸਭ ਕੁਝ ਰੈਡੀ ਆ ਤੇ ਬੈਠੇ ਆ। ਤੇ ਦਰਵਾਜ਼ਾ ਜੇ ਆਪਣਾ ਚੈਕਿੰਗ ਵਾਲਾ ਇੰਟਰਨੈਸ਼ਨਲ ਡਿਪਾਰਚਰ ਜਿਹੜਾ ਉਹ ਖੁੱਲ੍ਹਣਾ ਅੱਠ ਵਜੇ। ਤੇ ਮੈਂ ਤੁਹਾਨੂੰ ਦਿਖਾਉਣਾ ਬੈਕ ਸਾਈਡ ਦਾ ਪੂਰਾ ਏਅਰਪੋਰਟ ਦੇਖੋ। ਉੱਥੇ ਸਾਡੇ ਜਾਣਾ ਵਾ, ਉਹ ਓਪਨ ਹੋਊਗਾ ਤੇ ਫਿਰ ਅਸੀਂ ਆਪਣੀ ਚੈਕਿੰਗ ਕਰਾਵਾਂਗੇ ਬੈਗ ਦੀ, ਛੋਟੇ ਜਿਹੜੇ ਹੈਂਡ ਬੈਗ ਆ, ਤੇ ਗਾਂਹ ਜਾਵਾਂਗੇ ਫਲਾਈਟ ਵੱਲ ਨੂੰ।
ਤੇ ਬੋਰਡਿੰਗ ਸਾਡੀ ਰੈਡੀ ਹੈ, ਪਾਸਪੋਰਟ ਸਾਡੇ ਰੈਡੀ ਹੈ। ਤਾਜ, ਕਿੱਥੇ ਚੱਲੇ ਆ? ਕਿੱਥੇ ਚੱਲੇ ਆ ਦੱਸ ਦੇ। ਨਹੀਂ ਦੱਸਣਾ, ਗੁਪਤ ਰੱਖਣਾ ਵਾ। ਕਹਿੰਦਾ ਜੀ ਗੁਪਤ ਰੱਖਣਾ ਜੀ। ਠੀਕ ਹੈ, ਵੀਡੀਓ ਬਣ ਰਹੀ ਹੈ, ਦੱਸ ਦੇ ਕਿੱਥੇ ਚੱਲੇ ਆ?
ਇੰਡੀਆ।
ਇੰਡੀਆ। ਕਹਿੰਦਾ ਇੰਡੀਆ। ਇੰਡੀਆ 'ਚ ਤੇ ਪਹਿਲਾਂ ਵਾ, ਇੰਡੀਆ 'ਚ ਤੇ ਇਸ ਟਾਈਮ ਆ ਇੰਡੀਆ। ਤਾਜ, ਉਹ ਵੇਲਾ ਨਿੱਕਾ ਬੱਚਾ ਵੀ ਚੱਲਿਆ, ਉਹ ਛੋਟਾ, ਤੇਰੇ ਤੋਂ ਵੀ ਛੋਟਾ ਹੀ ਉਹ, ਤੇਰੇ ਤੋਂ ਵੀ ਛੋਟਾ ਹੀ ਹਨਾ। ਕਿੱਥੇ ਚੱਲੇ ਆ? ਇੰਡੀਆ ਤੇ ਇਸ ਟਾਈਮ ਤੇ ਅਸੀਂ ਇੰਡੀਆ 'ਚ ਹੀ ਚੱਲੇ ਹਾਂ, ਕਿੱਥੇ ਆ?
ਜਾ ਦੇ ਤੇ।
ਜਹਾਜ਼ ਤੇ ਚੱਲੇ ਆ ਅਸੀਂ।
ਕੌਣ ਹੈ?
ਇਹ ਵੀਡੀਓ ਬਣ ਰਹੀ ਹੈ, ਵੀਡੀਓ ਬਣ ਰਹੀ ਵੀਡੀਓ। ਅੱਛਾ, ਤੇ ਸ਼ੀਸ਼ੇ ਵਾਲੀ ਬਾਰੀ ਲਾਗੇ ਬਹਿਣਾ ਕਿ ਜਾਂ ਦੂਜੀ ਬਾਰੀ ਲਾਗੇ ਬਹਿਣਾ, ਦੱਸ ਦੇ।
ਅਸੀਂ ਚਪਾਤੀ ਪਾਰੇ ਲਾ ਕੇ।
ਅੱਛਾ, ਉੱਥੇ ਬਹਿਣਾ ਸੀਟ ਲਾਗੇ ਸ਼ੀਸ਼ੇ ਵਾਲੀ, ਹੈਂ? ਕਿ ਦੂਜੀ ਬਹਿ ਜੀ ਸੀਟ ਸੀ ਸ਼ੀਸ਼ੇ ਲਾਗੇ ਮੈਂ ਬਹਿ ਜਾਵਾਂਗਾ। ਤੂੰ ਕੀ ਸ਼ੀਸ਼ੇ ਥਾਣੀ ਵੇਖਣਾ ਵਾ?
ਮੈਂ ਜਾ ਦੇ।
ਅੱਛਾ, ਜਹਾਜ਼ 'ਚ ਬਹਿ ਕੇ ਤੇ ਜਹਾਜ਼ ਹੀ ਵੇਖਣਾ ਸ਼ੀਸ਼ੇ ਥਾਣੀ। ਅੱਛਾ, ਕਿ ਬੱਦਲ ਵੇਖਣਾ?
ਬਦਲ।
ਹਾਂ, ਅੱਛਾ ਅੱਛਾ, ਠੀਕ ਹੈ ਠੀਕ ਹੈ। ਤੇ ਵਾਪਸ ਕਦੋਂ ਆਉਣਾ? ਕਿੰਨੇ ਦਿਨਾਂ ਬਾਅਦ ਆਉਣਾ?
ਦਸ ਵਜੇ ਦਾ।
ਕਿੰਨੇ ਵਜੇ ਦਿਨ ਬਾਅਦ?
ਦਸ ਵਜੇ ਬਾਅਦ।
ਮੈਨੂੰ ਲੱਗਦਾ ਤੂੰ ਮੁਸ਼ਕਿਲ ਹੀ ਹੋਣਾ, ਤੇਰਾ ਜੀ ਲੱਗ ਪੈਣਾ ਉੱਥੇ। ਤੇ ਅੱਜ ਸਫਾਈਆਂ ਸਫਾਈਆਂ ਹੁੰਦੀਆਂ ਏਅਰਪੋਰਟ ਤੇ। ਬਾਕੀ ਤੁਹਾਨੂੰ ਦੱਸਦੇ ਸਾਰੀ ਵੀਡੀਓ ਦੇ ਵਿੱਚ ਜਾਣਕਾਰੀ ਦਿੱਤੀ ਵੀ ਹੈ ਪਹਿਲਾਂ ਵੀ, ਟੂਰਿਸਟ ਵੀਜ਼ਾ ਕਿੱਦਾਂ ਕਢਾਈ ਦਾ ਇੰਡੀਆ ਤੋਂ ਦੁਬਈ ਦਾ। ਤੇ ਜੇ ਕਿਸੇ ਨੇ ਕੋਈ ਵੀ ਸਵਾਲ ਪੁੱਛਣਾ, ਇੱਕ ਮਿੰਟ ਵਿੱਚ ਪੁੱਛ ਸਕਦਾ। ਆਪਣੀ ਫਲਾਈਟ ਹੈਗੀ ਹੈ ਇੰਡੀਗੋ ਦੀ ਆ, ਪਰ ਇਹ ਅ- ਅਹਿਮਦਾਬਾਦ ਆਉਂਦੀ, ਲਦੇਖ ਦੀ ਆਉਂਦੀ, ਧਰਮਸ਼ਾਲਾ ਦੀ। ਸਾਡੀ ਆਉਣੀ ਆ ਅਬੂ ਧਾਬੀ ਦੀ। ਹਜੇ ਨਹੀਂ ਆਉਂਦੀ, ਇਹਦੇ ਵਿੱਚ ਸ਼ੋਅ ਨਹੀਂ ਕਰਨ ਡੇ ਹਜੇ ਡਿਪਾਰਚਰ ਦੇ ਵਿੱਚ। ਜੋ ਬੋਰਡਿੰਗ ਸ਼ੁਰੂ ਹੋ ਗਈ ਜਾਂ ਉਹਦੀ ਆਪਣਾ ਚੈਕਿੰਗ ਸ਼ੁਰੂ ਹੋ ਗਈ, ਉਦੋਂ ਹੋ ਗਈ। ਗੋਆ, ਦਿੱਲੀ, ਜੈਪੁਰ, ਬੰਗਲੌਰ ਦੀ ਹੋਣ ਦੀ। ਕਿੱਥੇ ਚੱਲਿਆ?
ਬਤਾ ਦੇ।
ਦਿੱਲੀ। ਭਾਜੀ ਵਾਲਾ ਇੱਕ ਵਾਰੀ ਹਿੰਦੀ 'ਚ ਦੱਸਣਾ ਇਹਨਾਂ ਨੂੰ ਤੇ ਇੱਕ ਵਾਰੀ ਵੀ ਇੰਗਲਿਸ਼ 'ਚ ਦੱਸਣਾ।
ਯਾਰ, ਲੀਡ ਪਹਿਲਾਂ ਦੱਸਣ ਬੋਲਿਆ ਨਹੀਂ ਉਹ ਤਾਂ ਤੁਹਾਨੂੰ ਕਿ ਲੀਡ ਵਾਲਾ ਸਾਰਾ ਕੁਝ ਵਿੱਚ ਪਾ।
ਲੀਡ ਤਾਂ ਰਹਿ ਗਈ ਬੈਗ 'ਚ ਹੀ। ਟਿਕਟ ਦੀ ਵੇਟ ਕਰਦਿਆਂ ਕਰਦਿਆਂ ਮੁੰਡੇ ਨੂੰ ਲੱਗ ਗਈ ਭੁੱਖ, ਤਾਜ ਨੂੰ। ਤੇ ਤਾਜ ਕਹਿੰਦਾ ਮੈਂ ਤਾਂ ਲੇਜ ਲੈਣੀ ਲੈਣੀ ਆ। ਤੇ ਸਾਨੂੰ ਇਹ ਲੇਜ ਇੱਥੇ ਬਹੁਤ ਮਹਿੰਗੇ ਪਏ ਨੇ। ਬਾਹਰੋਂ ਕੁਝ ਸੌ ਦੇ ਉੱਤੇ ਕੁਛ ਰੁਪਈਆ ਹੁੰਦੇ ਆ ਤੇ ਇੱਥੋਂ ਸਾਨੂੰ ਪਏ ਨੇ ਘੱਟੋ ਘੱਟ ਤਿੰਨ ਸਾਢੇ ਤਿੰਨ ਸੌ ਤੱਕ। ਕਿੰਨੇ ਦੇ ਆ ਦਿਖਾਇਓ। ਸਾਨੂੰ ਪਏ ਆ ਸਾਢੇ ਤਿੰਨ ਸੌ ਦੇ। ਤੇ ਮੈਂ ਕਿਹਾ ਮੁੰਡਿਆ, ਤੈਨੂੰ ਏਅਰਪੋਰਟ ਤੇ ਪਹਿਲੀ ਵਾਰੀ ਆਖਿਆ, ਜੋ ਤੂੰ ਕਹੇਂਗਾ ਉਹ ਤੈਨੂੰ ਲੈ ਕੇ ਦੇਣਾ ਅੱਜ। ਤੇ ਮੁੰਡਾ ਮੈਂ ਨਾਰਾਜ਼ ਨਹੀਂ ਕਰਨਾ ਤਾਜ। ਤੇ ਹੁਣ ਪੂਰਾ ਖਾ ਕੇ ਡਿਆ ਵਾ, ਹੁਣ ਅੱਧਾ ਖਾਲੀ ਕਰ ਲਿਆ ਤੇ ਅੱਧਾ ਬਾਕੀ ਇਹਦਾ ਫੇਰ ਖੋਲ੍ਹਣ ਲੱਗਾ ਹੁਣ। ਇਹਨੇ ਮੁਕਾ ਕੇ ਹੀ ਛੱਡਣਾ ਅੱਜ। ਆਓ ਗਿਆ ਜੀ।
ਛੱਡੂ ਗੱਜ ਮੁਕਾ ਕੇ ਲੱਗਦਾ, ਮੁਕਾ ਦੇਣਾ ਸਾਰਾ ਹੀ, ਮੁਕਾ ਦੇ, ਮੁਕਾ ਦੇ, ਮੁਕਾ ਦੇ। ਵੇਖ ਲਓ ਤੁਹਾਡੇ ਸਾਹਮਣੇ ਹੀ। ਬੱਚੇ ਨੇ ਇੱਕ ਵਾਰੀ ਚੀਜ਼ ਹੱਥ ਆ ਜਾਵੇ, ਫਿਰ ਕਹਿੰਦੇ ਜੇ ਤੱਕ ਮੁੱਕਦੀ ਨਹੀਂ ਹੁਣ ਤੱਕ ਇਹਨੂੰ ਛੱਡਣਾ ਨਾ ਕਿਤੇ। ਤੇ ਗੇਟ ਓਪਨ ਹੋਣ ਹੀ ਵਾਲਾ ਵਾ ਡਿਪਾਰਚਰ ਦਾ, ਤੇ ਚੈਕਿੰਗ ਕਰਾ ਕੇ, ਇਮੀਗ੍ਰੇਸ਼ਨ ਕਰਾ ਕੇ ਤੇ ਫਿਰ ਫਲਾਈਟ ਦੀ ਵੀਡੀਓ ਵੀ ਬਣਾਵਾਂਗੇ ਸਾਰੀ ਵਿੱਚ ਸਾਰੀ।
ਹੌਲੀ ਹੌਲੀ ਕਹਿਣਾ ਜਹਾਜ਼ ਖਾਲੀ ਕਰ।
ਤੁਸੀਂ ਵੀਡੀਓ ਦੇ ਵਿੱਚ ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਪੂਰਾ ਦੇਖਣਾ।
ਰਾਤ ਬਾਕੀ ਖਾਣੀ। ਮਾਂ ਬਾ ਜਾ।
ਲਿਆਓ ਜੀ ਲਿਆਓ। ਹਾਂਜੀ, ਗੁਰਤਾਜ ਹੁਣੀ ਬਾਥਰੂਮ ਕਰ ਰਹੇ ਆ, ਕਹਿੰਦਾ ਬਾਥਰੂਮ ਜਾਣਾ, ਇੱਥੋਂ ਬਾਥਰੂਮ ਕਰਾ ਕੇ ਤੇ ਹੁਣ ਫੇਰ ਲੈ ਜਾਣੀ, ਕਿੰਨਾ ਮੁਕਾ ਕੇ ਛੱਡਦੇ। ਤੇ ਬੱਚਿਆਂ ਨਾਲ ਜਦੋਂ ਵੀ ਆਈਦਾ, ਦੇਖੋ ਇਹਨਾਂ ਦੇ ਸਮਾਨ, ਇਹਨਾਂ ਦੀ ਜੈਕਟ ਲਾਹ ਕੇ ਵੀ ਸੁੱਟਤੀ, ਕਿੰਨਾ ਗਰਮੀ ਲੱਗਦੀ ਆ। ਨਾਲ ਇਹਦੀ ਪਾਣੀ ਵਾਲੀ ਥਰਮੋਸ਼, ਤੇ ਮਗਰ ਮਗਰ ਹੀ ਇਹਦੇ ਰਹਿਣਾ ਪੈਂਦਾ ਬੱਚਿਆਂ ਦੇ ਵੀ। ਪਰ ਬੜੀ ਖੁਸ਼ੀ ਹੁੰਦੀ ਹੈ ਜਦੋਂ ਹੱਸਦੇ ਖੇਡਦੇ ਆ। ਹਾਂ ਚੱਲੀਏ ਤਾਜ, ਤਾਜ ਚੱਲੀਏ,
ਸੱਚੀ ਲੱਗਦਾ।
ਇਹ ਲਈ ਜਾਣਾ।
ਤੂੰ ਤੱਤੀ ਲੱਗਦਾ ਵਾ।
ਘਰ ਵੀ ਉਹ ਗੱਲਾਂ ਤੇ ਬਾਹਰ ਵੀ ਉਹ ਗੱਲਾਂ, ਲਿਆਲੇ ਲਿਆਲੇ ਹੁੰਦੇ ਸੱਚੇ ਬਣ ਕੇ। ਹੋਰ ਸੁਣਾਓ? ਅਸੀਂ ਬੋਰਡਿੰਗ ਸਾਡੀ ਹੋ ਗਈ, ਇਮੀਗ੍ਰੇਸ਼ਨ ਵੀ ਹੋ ਗਈ, ਤੇ ਆ ਗਏ ਹਾਂ ਅਸੀਂ ਬਾਹਰ ਹੁਣ, ਤੇ ਵੇਟ ਕਰਨ ਦੇ ਆ ਫਲਾਈਟ ਦਾ। ਉੱਥੇ ਆਉਣਾ ਜਾਂ ਫਲਾਈਟ ਨੇ ਉੱਥੇ ਆਉਣਾ ਲੈਣ ਦੇਣਾ। ਇੱਕ ਉਹ ਲੱਗੀ ਹੋਈ ਹੈ ਪਹਿਲਾਂ ਵੀ, ਦਿਖਦੀ ਨਹੀਂ ਹੌਲੀ ਹੌਲੀ। ਉਹ ਚੱਲੀ ਹੈ ਦਿੱਲੀ ਨੂੰ ਤੇ ਸਾਡੀ ਫਲਾਈਟ ਇੱਥੇ ਅਜੇ ਆਉਣੀ ਆ। ਤੇ ਬਣੇ ਰਹੋ ਵੀਡੀਓ ਨੂੰ, ਵੇਖਦੇ ਰਹੋ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ, ਤੇ ਵੀਡੀਓ ਨੂੰ ਹੋਰ ਵੇਖਣ ਲਈ ਜੁੜੇ ਰਹੋ ਨਾਲ। ਫਲਾਈਟ ਸਾਡੀ ਆ ਗਈ ਆ ਤੇ ਇਹਨੇ ਹੋਰ ਇੱਕ ਘੰਟੇ ਡੇਢ ਤੱਕ ਇਹਨੇ ਉੱਡਣਾ, ਤੁਸੀਂ ਦੇਖ ਸਕਦੇ। ਔਰ
ਉਹ ਇੱਧਰ ਜਾ।
ਹਾਂਜੀ, ਫਲਾਈਟ ਆਪਣੀ ਤਿਆਰ ਆ, ਲੱਗੀ ਹੋਈ ਆ ਸਾਹਮਣੇ, ਤੇ ਬਸ ਥੋੜ੍ਹੇ ਕੁ ਟਾਈਮ ਤੱਕ ਉੱਡ ਪੈਣੀ ਆ। ਦੇਖ ਸਕਦੇ ਹੋ ਚੰਡੀਗੜ੍ਹ ਦਾ ਪੂਰਾ ਏਅਰਪੋਰਟ। ਇੰਡੀਗੋ ਫਲਾਈਟ ਸਾਡੀ ਸੀ। ਇੱਕ ਇਸ ਤੋਂ ਬਾਅਦ ਸਾਡੀ ਫਲਾਈਟ ਦੀ ਵਾਰੀ ਹੈ। ਨਿਆਣੇ ਪੂਰੀ ਮਸਤੀ ਕਰਨ ਦੇ ਏਅਰਪੋਰਟ ਤੇ। ਆਹ ਮੇਰਾ ਮੁੰਡਾ, ਉਹ ਵੀ ਬੱਚਾ ਡਿਆ ਮਸਤੀ ਕਰਨ।
ਨਾਈਸ ਪਲੇ।
ਹਾਂਜੀ, ਹੋ ਗਈ ਸੈਟਿੰਗ।
ਬੋਲਣ ਲੱਗ
ਚੱਲ ਇੱਧਰ ਬਣਾਉਣੀ ਨਾ ਇਹਦੀ, ਕਹਿਣ ਦੇ ਹੋ ਹਾਂ ਵਰਦਿਆਂ ਦੀ। ਤਾਜ ਭਾਜ ਕੱਲਾ ਨਾ ਜਾਈ ਅੰਦਰ। ਬੱਚੇ ਵੀ ਬੜੇ ਖੁਸ਼ ਹੁੰਦੇ ਨੇ ਕਿ ਜਹਾਜ਼ ਤੇ ਜਾਣਾ। ਤਾਜ ਕਿੱਥੇ ਜਾਣਾ ਤਾਜ ਕਿੱਥੇ? ਆਪੇ ਖਲੋ ਖਲਾ ਲੈਣਾ ਉਹਨਾਂ ਨੇ। ਚੱਲ ਚਲੋ।
ਨਹੀਂ, ਇਹਨੇ ਨਹੀਂ ਜੰਪ ਕੀਤਾ ਵੇ।
ਸਟਾਪ। ਬੱਚੇ ਨੂੰ ਡਿੱਗਣਾ ਚਾਹੀ ਹੌਲੀ।
ਹੋਲੀ ਗੁਰਤਾਜ,
ਲਓ ਜੀ, ਲਓ, ਦੋਵੇਂ ਜਾਣੇ ਇਕੱਠੇ ਜਾਂਦੇ ਜਹਾਜ਼ ਤੇ। ਤਾਜ ਪਹਿਲਾਂ ਹੀ ਭੱਜ ਗਿਆ।
ਗੁਰਤਾਜ,
ਕੋਈ ਨਹੀਂ ਆ ਸਕਦਾ, ਖੇਡਣ ਦੇ।
ਗੁਰਤਾਜ, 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 ਚਲੋ ਉਂਗਲ ਫੜੋ ਮੰਮਾ ਦੀ। ਹੂੰ
ਆ ਸਤਾਈ ਏ, ਸਤਾਈ ਏ ਹੀ ਨਾ।
ਆ ਗਈ, ਆ ਗਈ।
ਆ ਚਲੋ ਬੈਠੋ।
ਹਾਂ, ਸਤਾਈ ਏ। ਬਹਿ ਅੱਗੇ ਚੱਲ ਜਾ।
ਉਧਰ ਇੱਥੇ ਬੈਠੋ।
ਸ਼ੀਸ਼ਾ ਤਾਂ ਕਰ ਦੇ।
ਬਾਰੀ ਤਾਂ ਕਰ। ਹਾਂ, ਉਹ- ਚੱਲ ਬੈਠੋ ਹੁਣ।
ਬਹਿ ਜਾ।
ਚੱਲ ਐਂ ਕਰਦੇ ਹੁਣ, ਲੈ ਫੜ ਲਾ।
ਚੱਲ ਗਾਂਹ ਹੋ ਬਹਿ।
<laughs>
ਆਹ ਤੈਨੂੰ ਡਰ ਨਹੀਂ ਲੱਗਿਆ?
ਕਾਸ਼ੋ ਲੱਗਾ। ਕਾਸ਼ੋ ਲੱਗਾ।
ਬਸ ਕਰ।